ਤੇ ਅਸੀਂ ਜ਼ਿਆਦਾ ਉਤਸ਼ਾਹ ਵਿੱਚ ਸੀਗੇ, ਕਦੋਂ ਟਾਈਮ 8 ਵਜਣ ਤੇ ਕਦੋਂ ਰੁਝਾਨ ਆਉਣੇ ਸ਼ੁਰੂ ਹੋ ਜਾਣ। ਜਿਵੇਂ ਹੀ ਪਤਾ ਲੱਗਾ ਕਿ ਭਾਈ ਸਾਹਿਬ ਬਹੁਤ ਵੱਡੀ ਲੀਡ ਨਾਲ ਜਿੱਤੇ ਆ, ਤੇ ਸਾਡਾ ਮਨ ਕੀਤਾ ਕਿ ਅਸੀਂ ਉਹਨਾਂ ਸੰਗਤਾਂ ਨੂੰ ਵਧਾਈ ਦਈਏ ਜਿਨ੍ਹਾਂ ਦੀ ਇਹ ਮਿਹਨਤ ਹੈ, ਜਿਨ੍ਹਾਂ ਨੇ ਆਪ ਵੋਟਾਂ ਪਾ ਕੇ ਇਹ ਸਾਬਤ ਕਰ ਦਿੱਤਾ ਹੈ ਕਿ ਅਸੀਂ ਗੁਰੂ ਪੰਥ ਦੇ ਨਾਲ ਖੜ੍ਹੇ ਹਾਂ। ਪਿਆਰਾ ਵਾਟਰ ਜਗ੍ਹਾ ਏਰੀਏ ਤੋਂ ਗੁਰੂ ਕੀਆਂ ਸੰਗਤਾਂ ਦੇ ਨਾਲ, ਜੋ ਕਿ ਨਿਸ਼ਕਾਮ ਕੀਰਤਨੀ ਜਥਾ ਪਰਥ ਦੀਆਂ ਸੰਗਤਾਂ, ਭਾਈ ਭੁਪਿੰਦਰ ਸਿੰਘ ਜੀ ਔਰ ਭਾਈ ਮਨਪ੍ਰੀਤ ਸਿੰਘ, ਜਸਪ੍ਰੀਤ ਸਿੰਘ, ਇਹ ਸਾਰੇ ਵੀਰ ਗੁਰੂ ਕੀਆਂ ਸੰਗਤਾਂ ਜੋ ਇੱਥੇ ਕੀਰਤਨ 1984 ਸੰਬੰਧ ਵਿੱਚ ਕਰਾ ਰਹੀਆਂ ਹਨ। ਅੱਜ ਅਸੀਂ ਵਿਸ਼ੇਸ਼ ਤੌਰ ਤੇ ਇੱਥੋਂ ਦੀ ਗੁਰੂ ਕੀ ਸੰਗਤ ਵੱਲੋਂ ਤੁਹਾਨੂੰ ਵਧਾਈ ਭੇਟ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਦਾਸ ਭਾਈ ਗੁਰਦੇਵ ਸਿੰਘ ਹਜ਼ੂਰੀ ਰਾਗੀ, ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ। ਅੱਜ ਅਸੀਂ ਆਸਟ੍ਰੇਲੀਆ ਪਰਥ ਦੇ ਏਰੀਏ, ਪਿਆਰਾ ਵਾਟਰ ਏਰੀਏ ਚੋਂ ਅਸੀਂ ਤੁਹਾਡੇ ਨਾਲ ਮੁਖਾਤਬ ਹੋ ਰਹੇ ਹਾਂ ਜੀ। ਤੁਸੀਂ ਮੇਰੇ ਨਾਲ ਵੇਖ ਰਹੇ ਹੋ, ਗੁਰੂ ਕੀ ਸੰਗਤ ਵੀ ਖੜ੍ਹੀ ਹੈ। ਪਿਛਲੇ 29 ਤਰੀਕ ਨੂੰ ਦਾਸ ਨੂੰ ਇੱਥੇ ਆਸਟ੍ਰੇਲੀਆ ਆਉਣਾ ਪਿਆ ਸੀ, ਪਰ ਉਹ ਤੋਂ ਕੁਝ ਦਿਨ ਪਹਿਲਾਂ ਅਸੀਂ bhai sarabjit singh ਹੋਣਾਂ ਦੇ ਨਾਲ ਪ੍ਰਚਾਰ ਦੌਰੇ ਤੇ ਗਏ ਸੀ। ਦਾਸ ਵੀ ਗਏ ਸੀ, ਭਾਈ ਮਨਜੀਤ ਸਿੰਘ ਪਠਾਨਕੋਟ ਵਾਲੇ ਔਰ ਭਾਈ ਹਰਪ੍ਰੀਤ ਸਿੰਘ ਮਖੂ ਜੀ, ਹੋਰ ਵੀ ਸਾਰੇ ਵੀਰ ਅਸੀਂ ਇਕੱਤਰ ਹੋ ਕੇ ਤੇ bhai sarabjit singh ਹੋਣਾਂ ਦੇ ਚੋਣ ਪ੍ਰਚਾਰ ਵਿੱਚ ਗਏ ਸਾਂ। ਤੇ ਅੱਜ ਖਾਸ ਕਰਕੇ ਸਾਡੀ ਜਿਹੜੀ ਨਿਗਾਹ ਸੀਗੀ ਫਰੀਦਕੋਟ ਸੀਟ ਤੇ ਸੀਗੀ। ਜਦੋਂ ਦੇ result ਸ਼ੁਰੂ ਹੋਏ, ਕਿਉਂਕਿ ਆਸਟ੍ਰੇਲੀਆ 2-3 ਘੰਟੇ ਅੱਗੇ ਸਮਾਂ ਹੈ, ਤੇ ਅਸੀਂ ਜ਼ਿਆਦਾ ਉਤਸ਼ਾਹ ਵਿੱਚ ਸੀਗੇ, ਕਦੋਂ ਟਾਈਮ 8 ਵਜਣ ਤੇ ਕਦੋਂ ਰੁਝਾਨ ਆਉਣੇ ਸ਼ੁਰੂ ਹੋ ਜਾਣ। ਅਸੀਂ ਪਰਥ ਘੁੰਮ ਰਹੇ ਸੀ, ਉਸ ਵਕਤ ਤੋਂ ਸਾਡੇ ਵੀਰ ਮਨਪ੍ਰੀਤ ਸਿੰਘ ਜੀ ਮੋਬਾਈਲ ਤੇ result ਵੇਖ ਵੇਖ ਸਾਨੂੰ ਦੱਸ ਰਹੇ ਸੀ। ਜਿਵੇਂ ਹੀ ਪਤਾ ਲੱਗਾ ਕਿ ਭਾਈ ਸਾਹਿਬ ਬਹੁਤ ਵੱਡੀ ਲੀਡ ਨਾਲ ਜਿੱਤੇ ਆ, ਤੇ ਸਾਡਾ ਮਨ ਕੀਤਾ ਕਿ ਅਸੀਂ ਉਹਨਾਂ ਸੰਗਤਾਂ ਨੂੰ ਵਧਾਈ ਦਈਏ ਜਿਨ੍ਹਾਂ ਦੀ ਇਹ ਮਿਹਨਤ ਹੈ, ਜਿਨ੍ਹਾਂ ਨੇ ਆਪ ਵੋਟਾਂ ਪਾ ਕੇ ਇਹ ਸਾਬਤ ਕਰ ਦਿੱਤਾ ਹੈ ਕਿ ਅਸੀਂ ਗੁਰੂ ਪੰਥ ਦੇ ਨਾਲ ਖੜ੍ਹੇ ਹਾਂ। ਭਾਵੇਂ ਕਿ ਪਹਿਲਾਂ ਕਈ ਵਾਰੀ ਗਾਇਕਾਂ ਨੂੰ ਜਿਤਾ ਕੇ ਵੇਖ ਲਿਆ, ਗਾਇਕਾਂ ਨੇ ਕੋਈ ਜ਼ਿਆਦਾ ਸਵਾਰਿਆ ਨਹੀਂ, ਪਰ ਇਸ ਵਕਤ ਜਿਵੇਂ ਤੱਕੜੀ ਦੇ ਦੋ ਛਾਬੇ ਹੁੰਦੇ ਹਨ, ਇੱਕ ਨੀਵਾਂ ਇੱਕ ਉੱਚਾ ਹੁੰਦਾ ਹੈ, ਤੇ ਕਾਫੀ ਦੇਰ ਤੋਂ ਧਰਮ ਵਾਲਾ ਪਾਸਾ ਜਿਹੜਾ ਉਹਨੂੰ ਬੜਾ ਦਬਾ ਕੇ ਰੱਖਿਆ ਸੀ। ਇਸ ਵਕਤ ਭਾਈ ਸਾਹਿਬ bhai sarabjit singh ਜੀ ਮਲੋਆ, ਸੁਪੁੱਤਰ ਸ਼ਹੀਦ ਭਾਈ ਬੇਅੰਤ ਸਿੰਘ, ਜਿਨ੍ਹਾਂ ਨੇ ਸਿੱਖ ਕੌਮ ਦੀ ਡਿੱਗੀ ਹੋਈ ਪੱਗ ਨੂੰ ਚੁੱਕ ਕੇ ਸੀਸ ਤੇ ਰੱਖਿਆ ਸੀ ਜਦੋਂ ਬੀਬੀ ਇੰਦਰਾ ਨੂੰ ਸੋਧਾ ਲਾਇਆ ਸੀ, ਤੇ ਇੱਕ ਵਾਰ ਦੱਸਤਾ ਸੀ ਵਰਲਡ ਦੇ ਵਿੱਚ ਕਿ ਸਿੱਖਾਂ ਨਾਲ ਜੇ ਕੋਈ ਪੰਗਾ ਲੈਂਦਾ ਹੈ ਤੇ ਉਹਨੂੰ ਸਿੱਖ ਕੌਮ ਕਦੀ ਜਿਉਂਦਾ ਨਹੀਂ ਛੱਡਦੀ। ਸਿੱਖ ਕੌਮ ਉਂਝ ਭਾਵੇਂ ਕਿਸੇ ਨਾਲ ਵੈਰ ਨਹੀਂ ਰੱਖਦੀ, ਪਰ ਜੇ ਕੋਈ ਵੈਰ ਕਮਾਵੇ ਤਾਂ ਉਹਦਾ ਹਿਸਾਬ ਜ਼ਰੂਰ ਕਰਦੀ ਹੈ। ਤੇ ਅੱਜ ਫਰੀਦਕੋਟ ਦੀਆਂ ਸੰਗਤਾਂ ਨੇ ਸ਼ਹੀਦ ਭਾਈ ਬੇਅੰਤ ਸਿੰਘ ਜੀ ਨੂੰ ਸ਼ਰਧਾਂਜਲੀ ਸੱਚੀ ਤੇ ਸੁੱਚੀ ਭੇਟ ਕੀਤੀ ਹੈ, ਜੋ ਕਿ ਉਹਨਾਂ ਦੇ ਸਪੁੱਤਰ ਇਲੈਕਸ਼ਨ ਵਿੱਚ ਖੜੇ ਸਨ। ਮੈਂ ਕਹਿੰਦਾ ਹੁਣ ਸ਼ਹੀਦੀ ਦਿਹਾੜੇ ਦਾ ਅਸਲੀ ਮੁੱਲ ਤੁਸੀਂ ਮੋੜੋਗੇ ਜਦੋਂ ਤੁਸੀਂ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਵੋਗੇ। ਤੁਹਾਡਾ ਸੀਸ ਸ਼ਰਮ ਨਾਲ ਨਹੀਂ ਝੁਕੇਗਾ, ਸਗੋਂ ਸ਼ਰਧਾ ਨਾਲ ਝੁਕੇਗਾ ਕਿ ਹਾਂ, ਅਸੀਂ ਵਾਕਿਆ ਉਹਨਾਂ ਦੇ ਪੁੱਤਰ ਨੂੰ ਜਿਤਾਇਆ ਵਾ, ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਬਦਲ ਲਿਆ ਸੀ। ਸੋ ਮੈਂ ਅੱਜ ਪਰਥ ਦੀ ਧਰਤੀ ਤੋਂ, ਪਿਆਰਾ ਵਾਟਰ ਜਗ੍ਹਾ ਏਰੀਏ ਤੋਂ ਗੁਰੂ ਕੀਆਂ ਸੰਗਤਾਂ ਦੇ ਨਾਲ, ਜੋ ਕਿ ਨਿਸ਼ਕਾਮ ਕੀਰਤਨੀ ਜਥਾ ਪਰਥ ਦੀਆਂ ਸੰਗਤਾਂ, ਭਾਈ ਭੁਪਿੰਦਰ ਸਿੰਘ ਜੀ ਔਰ ਭਾਈ ਮਨਪ੍ਰੀਤ ਸਿੰਘ, ਜਸਪ੍ਰੀਤ ਸਿੰਘ, ਇਹ ਸਾਰੇ ਵੀਰ ਗੁਰੂ ਕੀਆਂ ਸੰਗਤਾਂ ਜੋ ਇੱਥੇ ਕੀਰਤਨ 1984 ਸੰਬੰਧ ਵਿੱਚ ਕਰਾ ਰਹੀਆਂ ਹਨ। ਅੱਜ ਅਸੀਂ ਵਿਸ਼ੇਸ਼ ਤੌਰ ਤੇ ਇੱਥੋਂ ਦੀ ਗੁਰੂ ਕੀ ਸੰਗਤ ਵੱਲੋਂ ਤੁਹਾਨੂੰ ਵਧਾਈ ਭੇਟ ਕਰਦੇ ਹਾਂ ਔਰ ਇੱਥੇ ਬਹੁਤ ਸੰਗਤਾਂ ਵਿੱਚ ਉਤਸ਼ਾਹ ਵਾ। ਮੈਂ ਸਾਰੇ ਹੀ ਚੈਨਲਾਂ ਵਾਲਿਆਂ ਨੂੰ ਬੇਨਤੀ ਕਰੂੰਗਾ ਕਿ ਉਹ ਵੀ ਵੱਧ ਚੜ੍ਹ ਕੇ ਇੱਥੋਂ ਦੀਆਂ ਸੰਗਤਾਂ ਦੇ ਉਤਸ਼ਾਹ ਨੂੰ ਆਪ ਸੰਗਤਾਂ ਤੱਕ ਪਹੁੰਚਾਉਣ। ਇੱਕ ਵਾਰ ਫਿਰ ਤੋਂ ਮੈਂ ਭਾਈ ਸਾਹਿਬ ਨੂੰ ਕਹੂੰਗਾ ਕਿ ਜੈਕਾਰਾ ਛੱਡ ਕੇ ਪਰਥ ਦੀ ਸੰਗਤ ਵੱਲੋਂ ਤੁਸੀਂ ਹਾਜ਼ਰੀ ਲਵਾ ਕੇ ਤੇ ਇਸ ਜਿੱਤ ਨੂੰ ਸਾਂਝਿਆ ਕਰੋ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਾਂਜੀ ਪੁੱਤਰ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਦੇਗ ਤੇਗ ਦੇਗ ਤੇਗ ਪੰਥ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਫਤਿਹ। ਜੀਤ।